ਹਾਂਜੀ, 1000 ਦੀਆਂ ਤਿੰਨ।
1000 ਦੀਆਂ ਤਿੰਨ ਜੀ। ਇਹ ਬਾਜ਼ਾਰ 'ਚ ਜਿਹੜੀ ਕੁਆਲਿਟੀ ਮਿਲਦੀ ਆ ਉਹ ਨਹੀਂ ਹੈਗੀ ਜੀ, ਇਹ ਬਹੁਤ ਘੈਂਟ ਪ੍ਰੀਮੀਅਮ ਕੁਆਲਿਟੀ ਹੈ।
ਓਕੇ ਓਕੇ,
ਸਟੈਂਡਰਡ ਸਾਈਜ਼ ਹੋਣਗੇ ਇਹਨਾਂ ਦੇ ਪ੍ਰੋਪਰ। ਇਹ 'ਚ ਬੂਟ ਕੱਟ ਲੈ ਲਓ
ਠੀਕ ਹੈ। ਓਕੇ,
ਚਾਹੇ ਸਟੇਟ ਫਿੱਟ ਲੈ ਲਓ।
ਹਾਂਜੀ
ਜਿੱਦਾਂ ਆਪਾਂ ਨੇ ਲੋਅਰਾਂ ਤੇ ਆਫਰ ਲਾਈ ਸੀ ਜੀ 1000 ਦੀਆਂ ਤਿੰਨ, ਆਪਣੇ ਕਸਟਮਰਾਂ ਵਾਸਤੇ ਆਪਾਂ ਨੇ ਸ਼ਰਟ ਤੇ ਵੀ ਲਾਤੀ ਆਫਰ, ਇਹ 900 ਦੀਆਂ ਤਿੰਨ ਕਰਤੀਆਂ ਜੀ।
ਹਾਂਜੀ, ਓਕੇ
ਇਹਦੇ ਵਿੱਚ ਬਹੁਤ ਕਲਰ ਚਾਰਟ ਪਿਆ ਆਪਣੇ ਲਵੇ।
ਓਕੇ, ਠੀਕ। ਇਹ 900 ਦੀ ਤਿੰਨ ਹੋ ਗਈਆਂ।
900 ਦੀਆਂ ਤਿੰਨ ਨੇ ਜੀ। ਦੇਖੋ ਇਹਦੇ ਵਿੱਚ ਬਹੁਤ ਵੈਰਾਈਟੀ ਪਈ ਆ।
ਲਓ ਜੀ, ਇਹ 'ਚ ਵੀ ਤੁਹਾਨੂੰ ਬਹੁਤ ਸਾਰੀ ਵੈਰਾਈਟੀ ਮਿਲ ਜੂ।
ਬਾਕੀ ਇੱਕ ਆਪਣੇ ਕਸਟਮਰਾਂ ਵਾਸਤੇ, ਤੁਹਾਡੇ ਸਬਸਕ੍ਰਾਈਬਰਾਂ ਵਾਸਤੇ, ਫੋਲੋਵਰਾਂ ਵਾਸਤੇ ਇੱਕ ਆਫਰ ਕੱਢ ਰਹੇ ਹਾਂ ਜੀ ਆਪਾਂ।
ਹਾਂਜੀ, ਓਕੇ,
2000 ਦੀ ਸ਼ਾਪਿੰਗ ਦੇ ਉੱਤੇ 20 ਬੰਦਿਆਂ ਨੂੰ ਵੀਡੀਓ ਸ਼ੇਅਰ, ਲਾਈਕ, ਫੋਲੋ ਕਰਕੇ ਆਊਗਾ ਜੀ ਜਿਹੜਾ ਬੰਦਾ, ਉਹਨੂੰ ਇਹ ਵਾਚ ਅਸੀਂ ਗਿਫਟ ਕਰਾਂਗੇ ਜੀ ਬੰਦੇ ਨੂੰ।
ਹਾਂਜੀ, ਓਕੇ। ਲਓ ਜੀ,
ਆਪਾਂ ਜੀ ਆਪਦੇ ਕਸਟਮਰਾਂ ਵਾਸਤੇ ਕੰਬੋ ਕੱਢ ਰਹੇ ਹਾਂ ਪੈਂਟ ਸ਼ਰਟ ਦਾ।
ਓਕੇ,
ਇਹਦੇ ਵਿੱਚ 1000 ਰੁਪਏ ਦੇ ਵਿੱਚ ਦੇਖੋ ਤੁਸੀਂ ਗੋਗਲਸ ਲੈ ਲਓ ਚਾਹੇ ਬੈਲਟ ਲੈ ਲਓ, ਇੱਕ ਪੈਂਟ ਔਰ ਸ਼ਰਟ ਰਹਿਣੀ।
ਹਾਂਜੀ, ਓਕੇ, ਠੀਕ ਹੈ ਜੀ,
ਇਹਦੇ ਵਿੱਚ ਬਹੁਤ ਤਰ੍ਹਾਂ ਦਾ ਕਲਰ ਡਿਜ਼ਾਈਨ ਤੇ ਸਾਰੇ ਸਾਈਜ਼ ਅਵੇਲੇਬਲ ਨੇ।
ਓਕੇ।
ਮਾੜਾ ਇੱਕ ਵਾਰੀ ਨਿਗਾਹ ਮਰਵਾ ਦਿਓ ਤੁਸੀਂ, ਕਲਰ ਚਾਰਟ ਸਾਰਾ ਪਿਆ।
ਲਓ ਵੀ, ਆਹ ਤੁਹਾਨੂੰ ਇਹ ਕਲਰ ਆਪਸ਼ਨ ਮਿਲ ਜੂ। ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ ਜੀ। ਸਵਾਗਤ ਕਰਦੇ ਹਾਂ ਤੁਹਾਡਾ ਸਾਰਿਆਂ ਦਾ ਅੱਜ ਇੱਕ ਹੋਰ ਨਵੇਂ ਵਲੌਗ ਦੇ ਵਿੱਚ। ਅੱਜ ਆਪਾਂ ਪਹੁੰਚੇ ਤੀ ਸ਼ਹਿਰ ਮਲੇਰਕੋਟਲੇ। ਅੱਜ ਤੁਹਾਨੂੰ ਸ਼ਹਿਰ ਮਲੇਰਕੋਟਲੇ ਇੱਕ ਬਹੁਤ ਹੀ ਸਸਤੀ ਤੇ ਵਧੀਆ ਕੱਪੜੇ ਦੁਕਾਨ ਦੇ ਉੱਪਰ ਲੈ ਕੇ ਜਾਵਾਂਗੇ, ਜਿੱਥੋਂ ਤੁਸੀਂ ਜੈਂਟਸ ਕੱਪੜੇ ਬਹੁਤ ਹੀ ਘੱਟ ਰੇਟਾਂ ਤੇ ਖਰੀਦ ਸਕਦੇ ਹੋ। ਬਾਕੀ ਤੁਹਾਨੂੰ ਪ੍ਰੋਪਰ ਆਪਾਂ ਐਡਰੈਸ ਦੱਸਾਂਗੇ ਸਾਰਾ, ਇਹਨਾਂ ਦਾ ਤੁਹਾਨੂੰ ਨੰਬਰ ਦੇਵਾਂਗੇ। ਸੋ ਚੱਲਦੇ ਹਾਂ, ਸਾਰੀ ਤੁਹਾਨੂੰ ਆਪਾਂ ਇਹਨਾਂ ਦੀ ਕਲੈਕਸ਼ਨ ਦਿਖਾਵਾਂਗੇ ਕਿਵੇਂ ਦੀ ਇਹਨਾਂ ਕੋਲ ਜਿਹੜੀ ਜੈਂਟਸ ਕਲੈਕਸ਼ਨ ਆ। ਤੇ ਇੱਥੋਂ ਤੁਹਾਨੂੰ ਜਿਹੜੇ ਜੈਂਟਸ ਦੇ ਸ਼ੂਅ ਵੀ ਮਿਲ ਜਾਣਗੇ, ਬੂਟ ਵੀ ਮਿਲ ਜਾਣਗੇ। ਸਾਰੀ ਤੁਹਾਨੂੰ ਆਪਾਂ ਗੱਲਬਾਤ ਕਰਾਵਾਂਗੇ ਬਾਈ ਉਹਨਾਂ ਨਾਲ। ਤਾਂ ਚੱਲਦੇ ਹਾਂ, ਅੱਜ ਦੀ ਵੀਡੀਓ ਨੂੰ ਆਪਾਂ ਸ਼ੁਰੂ ਕਰਦੇ ਹਾਂ। ਸੋ ਵੀਡੀਓ ਦੇ ਐਂਡ ਤੱਕ ਬਣੇ ਰਹੋ। ਬਾਕੀ ਵੀਡੀਓ ਤੇ ਕਮੈਂਟ ਜ਼ਰੂਰ ਕਰਿਓ ਤੁਸੀਂ ਕਿੱਥੋਂ ਕਿੱਥੋਂ ਆਪਣੀ ਜਿਹੜੀ ਵੀਡੀਓ ਉਹ ਦੇਖਦੇ ਹੁੰਦੇ ਹੋ। ਤੇ ਦਿਖਾਉਂਦੇ ਹਾਂ ਤੁਹਾਨੂੰ ਸਾਰੀ ਅੱਜ ਆਪਾਂ ਕਲੈਕਸ਼ਨ ਸ਼ਹਿਰ ਮਲੇਰਕੋਟਲੇ ਜੈਂਟਸ ਦੀ। ਸੋ ਵੀਡੀਓ ਦੇ ਐਂਡ ਤੱਕ ਬਣੇ ਰਹੋ। ਲਓ ਜੀ, ਅੱਜ ਆਪਾਂ ਪਹੁੰਚੇ ਹਾਂ ਰੈੱਡ ਲੀਫ ਸਟੋਰ ਤੇ, ਤੇ ਚੱਲਦੇ ਹਾਂ, ਦਿਖਾਉਂਦੇ ਹਾਂ ਤੁਹਾਨੂੰ ਸਾਰੀ ਅੱਜ ਆਪਾਂ ਇਹਨਾਂ ਦੀ ਕਲੈਕਸ਼ਨ। ਤੇ ਇੱਥੋਂ ਤੁਹਾਨੂੰ ਜੈਂਟਸ ਦੀ ਬਹੁਤ ਸਾਰੀ ਕਲੈਕਸ਼ਨ ਮਿਲ ਜੂ, ਜਿਵੇਂ ਲੋਅਰ ਹੋ ਗਈ, ਟੀ-ਸ਼ਰਟ ਹੋ ਗਈ, ਸ਼ਰਟ ਹੋ ਗਈ, ਜੀਨ ਦੀ ਪੈਂਟ ਹੋ ਗਈ, ਬੂਟ ਹੋ ਗਈ। ਤੇ ਇਹਨਾਂ ਦੀ ਜਿਹੜੀ ਲੋਕੇਸ਼ਨ ਪੈ ਜਾਂਦੀ ਆ ਰਾਏਕੋਟ ਰੋਡ ਦੇ ਉੱਪਰ ਪੈ ਜਾਂਦੀ ਆ। ਤੇ ਇੱਧਰ ਜਿਹੜੀ ਚੱਕੀ ਆ, ਤੇ ਇੱਥੇ ਆ ਰਾਮਗੜ੍ਹੀਆ ਚੱਕੀ ਆ, ਇਹਦੇ ਨਾਲ ਹੀ ਬਾਈ ਉਹਨਾਂ ਦੀ ਇਹ ਦੁਕਾਨ ਆ ਰੈੱਡ ਲੀਫ ਸਟੋਰ। ਚੱਲਦੇ ਆ ਅੰਦਰ, ਕਰਦੇ ਆ ਸਾਰੀ ਵਾਰ ਆਪਾਂ ਗੱਲਬਾਤ, ਸਾਰੇ ਤੁਹਾਨੂੰ ਆਪਾਂ ਰੇਟ ਦੱਸਾਂਗੇ, ਸਾਰੀ ਤੁਹਾਨੂੰ ਆਪਾਂ ਕਲੈਕਸ਼ਨ ਦਿਖਾਵਾਂਗੇ। ਤੇ ਅੱਜ ਆਪਾਂ ਸਪੈਸ਼ਲ ਜੈਂਟਸ ਦੀ ਜਿਹੜੀ ਵੀਡੀਓ ਲੈ ਕੇ ਆਏ ਆ, ਕਿਉਂਕਿ ਆਪਾਂ ਲੇਡੀ ਸੂਟਾਂ ਦੇ ਵੀਡੀਓ ਤੁਹਾਨੂੰ ਬਹੁਤ ਦਿਖਾਤੀਆਂ, ਤੇ ਅੱਜ ਆਪਾਂ ਤੁਹਾਨੂੰ ਦਿਖਾਵਾਂਗੇ ਜੈਂਟਸ ਕਲੈਕਸ਼ਨ। ਸੋ ਚੱਲਦੇ ਆ, ਵੀਡੀਓ ਦੇ ਐਂਡ ਤੱਕ ਬਣੇ ਰਹੋ। ਬਾਕੀ ਵੀਡੀਓ ਤੇ ਕਮੈਂਟ ਜ਼ਰੂਰ ਕਰਿਓ। ਤੇ ਲੋਕੇਸ਼ਨ ਮੈਂ ਤੁਹਾਨੂੰ ਦੱਸਤੀ ਰਾਏਕੋਟ ਰੋਡ ਦੇ ਉੱਪਰ, ਤੇ ਆਹ ਚੱਕੀ ਦਾ ਨਾਮ ਤੁਹਾਨੂੰ ਦੱਸਤਾ, ਇਹਦੇ ਕੋਲੇ ਜਿਹੜੀ ਸਾਰੀ ਲੋਕੇਸ਼ਨ ਪੈ ਜਾਂਦੀ ਆ। ਸੋ ਚੱਲਦੇ ਆ, ਆ ਜਾਓ। ਲਓ ਜੀ, ਚੱਲਦੇ ਆ ਅੰਦਰ, ਕਰਦੇ ਆ ਬਾਈ ਉਹਨਾਂ ਨਾਲ ਸਾਰੀ ਗੱਲਬਾਤ। ਲਓ ਜੀ, ਹੋਰ ਵੀਰੇ ਕੀ ਹਾਲ ਚਾਲ ਆ?
ਵਧੀਆ ਵੀਰੇ, ਸਤਿ ਸ਼੍ਰੀ ਅਕਾਲ ਜੀ ਸਾਰੇ ਦਰਸ਼ਕਾਂ ਨੂੰ।
ਹਾਂਜੀ, ਕੀ ਕੀ ਕਲੈਕਸ਼ਨ ਲੈ ਕੇ ਆਏ ਅੱਜ ਜੀ?
ਆਪਣੇ ਕੋਲੇ ਵੀਰੇ ਟੀ-ਸ਼ਰਟ ਆਈ ਆ, ਦੇਖੋ ਕਾਲਰ ਵਾਲੀ।
ਓਕੇ,
ਇਹਦੇ ਵਿੱਚ ਕਈ ਕਲਰ ਮਿਲ ਜਾਣਗੇ ਆਪਾਂ ਨੂੰ।
ਠੀਕ ਆ ਜੀ।
ਤੇ ਇੱਕ ਆਪਣੇ ਕੋਲ ਇਹ ਮਿਲ ਜੂਗੀ ਤੇ ਇਹਦਾ ਪ੍ਰਾਈਸ ਸਿਰਫ ਰਹੂਗਾ 200 ਰੁਪਏ ਜੀ, ਸਿੰਗਲ ਪੀਸ ਦਾ।
ਲਓ ਜੀ, 200 ਰੁਪਇਆ।
ਇਹਦੇ ਵਿੱਚ ਰਾਊਂਡ ਨੈਕ ਵੀ ਮਿਲ ਜੂਗਾ ਸਿਰਫ 200 ਰੁਪਏ ਦਾ।
ਠੀਕ, ਓਕੇ। ਕਲਰ ਵਾਲੀ ਵੀ ਦੂਜੀ ਵੀ ਹੈ ਜੀ। ਓਕੇ,
ਹਾਂਜੀ, ਆਹ ਮਿਲ ਜੂਗੀ ਫੁੱਲ ਬਾਜੂ ਸਿਰਫ 350 ਰੁਪਏ ਦੀ ਆਪਾਂ ਨੂੰ।
ਠੀਕ ਆ ਜੀ।
ਆਹ 200 ਰੁਪਏ 'ਚ ਕਾਲਰ ਵਾਲੀ।
ਓਕੇ,
ਤੇ ਇਦਾਂ ਹੀ ਆਪਣੇ ਕੋਲੇ ਲੋਅਰ ਆ ਜੀ ਇੱਕ 1000 ਦੀਆਂ ਤਿੰਨ ਜੀ।
ਲਓ ਜੀ। ਹਾਂਜੀ, 1000 ਦੀਆਂ ਤਿੰਨ।
ਇਹ ਬਾਜ਼ਾਰ 'ਚ ਜਿਹੜੀ ਕੁਆਲਿਟੀ ਮਿਲਦੀ ਆ ਉਹ ਨਹੀਂ ਹੈਗੀ ਜੀ, ਇਹ ਬਹੁਤ ਘੈਂਟ ਪ੍ਰੀਮੀਅਮ ਕੁਆਲਿਟੀ ਹੈ।
ਓਕੇ ਓਕੇ,
ਸਟੈਂਡਰਡ ਸਾਈਜ਼ ਹੋਣਗੇ ਇਹਨਾਂ ਦੇ ਪ੍ਰੋਪਰ। ਇਹ 'ਚ ਬੂਟ ਕੱਟ ਲੈ ਲਓ
ਠੀਕ ਹੈ। ਓਕੇ,
ਚਾਹੇ ਸਟ੍ਰੇਟ ਫਿੱਟ ਲੈ ਲਓ, 1000 ਦੀਆਂ ਤਿੰਨ ਜੀ।
ਠੀਕ ਹੈ, 1000 ਦੀਆਂ ਤਿੰਨ। ਠੀਕ ਆ ਜੀ। ਇਸ ਤੋਂ ਇਲਾਵਾ?
ਇਸ ਤੋਂ ਇਲਾਵਾ ਜੀ ਆਪਣੇ ਕੋਲੇ ਪ੍ਰੀਮੀਅਮ ਕੁਆਲਿਟੀ ਦੇ ਵਿੱਚ ਵੀ ਟੀ-ਸ਼ਰਟਾਂ ਅਵੇਲੇਬਲ ਨੇ।
ਹਾਂਜੀ,
ਆ ਦੇਖੋ ਇਹਨਾਂ ਦਾ ਕਿੰਨਾ ਘੈਂਟ ਸਟੱਫ ਆ।
ਲਓ ਜੀ। ਓਕੇ ਸਰ, ਹਾਂਜੀ
ਜਿੱਦਾਂ ਆਪਾਂ ਨੇ ਲੋਰਾਂ ਤੇ ਆਫਰ ਲਾਈ ਸੀ ਜੀ 1000 ਦੀਆਂ ਤਿੰਨ, ਆਪਣੇ ਕਸਟਮਰਾਂ ਵਾਸਤੇ ਆਪਾਂ ਨੇ ਸ਼ਰਟ ਤੇ ਵੀ ਲਾਤੀ ਆਫਰ, ਇਹ 900 ਦੀਆਂ ਤਿੰਨ ਕਰਤੀਆਂ ਜੀ।
ਹਾਂਜੀ। ਓਕੇ
ਇਹਦੇ ਵਿੱਚ ਬਹੁਤ ਕਲਰ ਚਾਰਟ ਪਿਆ ਆਪਣੇ ਲਵੇ।
ਓਕੇ, ਠੀਕ, ਇਹ 900 ਦੀ ਤਿੰਨ ਹੋ ਗਈਆਂ।
900 ਦੀਆਂ ਤਿੰਨ ਨੇ ਜੀ। ਦੇਖੋ ਇਹਦੇ ਵਿੱਚ ਬਹੁਤ ਵੈਰਾਈਟੀ ਪਈ ਆ,
ਲਓ ਜੀ, ਇਹ 'ਚ ਵੀ ਤੁਹਾਨੂੰ ਬਹੁਤ ਸਾਰੀ ਵੈਰਾਈਟੀ ਮਿਲ ਜੂ, ਹੈ ਨਾ। ਅਤੇ ਇਹ ਬਾਈ ਹੁਣੀ ਕਹਿੰਦੇ ਵੀ ਇਹ 'ਤੇ ਵੀ ਆਫਰ ਲਾਤੀ।
ਬਹੁਤ ਤਰ੍ਹਾਂ ਦਾ ਕਲਰ ਚਾਰਟ ਪਿਆ ਜੀ ਇਹਦੇ ਵਿੱਚ।
ਲਓ ਜੀ, ਇਹਦੇ ਸਾਈਜ਼ ਵੀ ਹਰ ਇੱਕ ਹੀ ਮਿਲ ਜੂਗਾ ਨਾ ਵੀਰੇ?
ਵੀਡੀਓ ਲੰਬੀ ਹੋ ਜੂ, ਇੰਨਾ ਦਿਖਾ ਵੀ ਨਹੀਂ ਸਕਦੇ ਆਪਾਂ।
ਹਾਂਜੀ ਹਾਂਜੀ, ਇਹ ਸਾਈਜ਼ ਵੀ ਹਰ ਇੱਕ ਮਿਲ ਜੂਗਾ।
ਇਹਦੇ ਵਿੱਚ ਸਾਈਜ਼ ਸਾਰੇ ਮਿਲ ਜਾਣਗੇ ਜੀ ਆਪਾਂ ਨੂੰ।
ਓਕੇ ਓਕੇ, ਠੀਕ ਆ ਜੀ।
ਇਸ ਤੋਂ ਬਾਅਦ ਆਪਣੇ ਕੋਲ ਸ਼ਰਟ ਮਿਲ ਜੂਗਾ। ਦੇਖੋ ਬਾਜ਼ਾਰ ਦੇ ਵਿੱਚ 450 500 ਵਿਕੀ ਜਾਂਦੀ ਹੈ ਬਰਬਰੀ।
ਓਕੇ,
ਵਾਈਟ ਬਲੈਕ ਦੋਨੇ ਮਿਲ ਜਾਣਗੇ ਆਪਣੇ ਲਵੇ ਸਿਰਫ 400 ਰੁਪਏ ਰੇਂਜ 'ਚ।
ਲਓ ਜੀ, ਬਰਬਰੀ ਦੀ 400 ਰੁਪਏ ਦੀ। ਠੀਕ ਆ ਜੀ।
ਇਹ ਤੋਂ ਇਲਾਵਾ ਆਪਣੇ ਕੋਲੇ ਹੋਰ ਵੀ ਚੈੱਕ ਦੇ ਵਿੱਚ ਲੈ ਲਓ ਜਿਹੜੀ ਮਰਜ਼ੀ, ਸਾਰੇ ਸਾਈਜ਼ ਮਿਲ ਜਾਣਗੇ
ਹਾਂਜੀ, ਓਕੇ। ਲਓ ਜੀ, ਲਓ ਜੀ,
ਇਹਦੇ ਵਿੱਚ। ਇਹ ਵੀ ਆਪਾਂ 400 ਦੀ ਕਰਤੀ ਭਰਾਵਾਂ ਵਾਸਤੇ।
ਲਓ ਜੀ, ਆ ਵੀ 400 ਰੁਪਏ ਦੀ ਮਿਲ ਜੂ ਤੁਹਾਨੂੰ। ਅਤੇ ਜਿਵੇਂ ਆਹ ਬਾਈ ਨੇ ਦੱਸਿਆ ਨਾ ਵੀ 900 ਦੀਆਂ ਤਿੰਨ ਕਰਤੀਆਂ। ਠੀਕ ਆ ਵੀਰੇ। ਇਸ ਤੋਂ ਇਲਾਵਾ ਵੀਰੇ ਹੋਰ ਕੀ ਵੈਰਾਈਟੀ ਪੈਂਟਾਂ ਦੇ ਵਿੱਚ?
ਇਸ ਤੋਂ ਇਲਾਵਾ ਜੀ ਆਪਣੇ ਕੋਲੇ ਜੀਨ ਦੀ ਪੈਂਟ ਆ ਜਾਂਦੀ ਹੈ ਜੀ।
ਹਾਂਜੀ,
ਜੀਨ ਦੀ ਪੈਂਟ ਦੀ ਸਟਾਰਟਿੰਗ ਆਪਾਂ 500 ਤੋਂ ਕਰਤੀ ਹੈ।
ਓਕੇ। ਲਓ ਜੀ, ਇਹ ਸਟਰੇਟ ਆ ਗਈ ਵੀਰੇ?
ਹਾਂ ਜੀ, ਇਹ ਸਟ੍ਰੇਟ ਫਿੱਟ ਆ ਗਈ, ਚਾਹੇ ਬੂਟ ਕੱਟ ਲੈ ਲਓ, ਜਿਹੜੀ ਮਰਜ਼ੀ ਲੈ ਲਓ।
ਓਕੇ ਓਕੇ, ਲਓ ਵੀ ਬੂਟ ਕੱਟ ਵੀ ਮਿਲ ਜੂਗੀ ਤੁਹਾਨੂੰ।
ਬੂਟ ਕੱਟ ਬਹੁਤ ਪਿਆ ਜੀ ਆਪਣੇ ਕੋਲੇ ਮਾਲ, ਬੂਟ ਕੱਟ ਲੈ ਲਓ, ਸਟ੍ਰੇਟ ਫਿੱਟ ਲੈ ਲਓ, ਜਿਹੜਾ ਮਰਜ਼ੀ ਲੈ ਲਓ।
ਠੀਕ ਆ ਜੀ, ਠੀਕ ਆ ਜੀ। ਲਓ ਜੀ,
ਇਹਦੇ ਵਿੱਚ ਇੱਦਾਂ ਕਢਾਈਆਂ ਵਾਲਾ ਮਾਲ ਹੋਣਾ, ਸਾਰਾ ਸਲੱਬ ਦੇ ਵਿੱਚ ਰਹੂਗਾ ਇਹ ਪੂਰਾ ਘੈਂਟ, ਇਹਦੀ ਕੋਈ ਲਾਂਭਾ ਨਹੀਂ ਆਊਗਾ, ਪੂਰਾ ਗਰੰਟੀ ਵਾਲਾ ਮਾਲ ਹੋਊ ਵੀ ਆਪਣਾ।
ਓਕੇ
500 ਰੁਪਏ ਦੀ ਰਹਿਣੀ ਹੈ ਸਿਰਫ ਇਹ।
ਓਕੇ ਓਕੇ। ਲਓ ਜੀ, ਆ 500 ਰੁਪਏ ਦੀ ਮਿਲ ਜਾਣੀ ਹੈ। ਇਹ 'ਚ ਬਾਈ ਕਹਿੰਦਾ ਚਾਹੇ ਬੂਟ ਕੱਟ ਲੈ ਲਓ, ਚਾਹੇ ਤੁਸੀਂ ਸਟਰੇਟ ਲੈ ਲਓ, ਹੈ ਨਾ। ਅਤੇ ਬਾਕੀ ਜਿਵੇਂ ਸ਼ਰਟਾਂ ਵਿੱਚ ਵੀ ਤੁਹਾਨੂੰ ਕਲੈਕਸ਼ਨ ਦਿਖਾਤੀ।
ਸਾਈਜ਼ ਇਹਦਾ ਆਪਣਾ 28 ਤੋਂ 34 ਤੱਕ ਮਿਲ ਜੂਗਾ ਜੀ।
ਠੀਕ ਹੈ, ਇਹ ਸਾਈਜ਼ ਵੀ ਤੁਹਾਨੂੰ ਸਾਰੇ ਮਿਲ ਜਾਣਗੇ। Okay brother. ਲਓ ਜੀ, ਅੱਗੇ ਆ ਗਈ ਲੋਅਰ। ਹਾਂਜੀ ਵੀਰੇ।
ਲਓ ਜੀ, ਜਿਵੇਂ ਆਪਾਂ ਪਹਿਲਾਂ 1000 ਦੀਆਂ ਤਿੰਨ ਲਾਈਆਂ ਨੇ NS ਦੀਆਂ ਲੋਰਾਂ, ਆਹ ਆ ਗਈ ਕਾਟਨ ਟਵਿੱਲ ਦੇ ਵਿੱਚ ਆਪਣੇ ਕੋਲੇ।
ਓਕੇ,
ਇਹਦੇ ਵਿੱਚ ਬਹੁਤ ਕਲਰ ਮਿਲ ਜਾਣਗੇ ਆਪਣੇ ਲਵੇ। ਇਹ 1100 ਦੀਆਂ ਤਿੰਨ ਪੈ ਜਾਣਗੀਆਂ ਜੀ ਆਪਾਂ ਨੂੰ।
1100 ਦੇ ਤਿੰਨ। ਠੀਕ,
ਬਾਜ਼ਾਰ ਦੇ ਵਿੱਚ ਇਹ 400-500 ਦੀ ਸਿੰਗਲ ਪੀਸ ਵਿਕ ਰਿਹਾ ਜੀ।
ਓਕੇ।
ਇਹ ਤੋਂ ਬਾਅਦ ਆਪਣੇ ਕੋਲੇ ਕਰਸ਼ 'ਚ ਵੀ ਬਹੁਤ ਵਧੀਆ ਹੈਵੀ ਮਾਲ ਪਿਆ ਗਾ,
ਹਾਂਜੀ,
ਦੇਖੋ ਜੀ।
ਲਓ ਜੀ, ਇਹ 'ਚ ਵੀ ਤੁਹਾਨੂੰ ਕਲਰ ਆਪਸ਼ਨ ਬਹੁਤ ਮਿਲ ਜੂਗਾ ਨਾ।
ਇਹਦੇ ਵਿੱਚ ਕਲਰ ਡਿਜ਼ਾਈਨਿੰਗ ਬਹੁਤ ਪਈ ਹੈ ਜੀ ਆਪਣੇ ਲਵੇ।
ਓਕੇ ਓਕੇ, ਲਓ ਜੀ।
ਤੇ ਇੱਕ ਆਪਣੇ ਕੋਲੇ ਆਹ ਆ ਜਾਣਾ ਜੀ ਡੋਬੀ ਟੈਰੀ ਦੇ ਵਿੱਚ, ਇੱਕ ਆਪਣੇ ਕੋਲੇ RFD ਦੇ ਵਿੱਚ ਆ ਜਾਣਾ ਜੀ।
ਹਾਂਜੀ, ਓਕੇ, ਠੀਕ ਆ ਜੀ।
ਇਹਦੇ ਵਿੱਚ ਵੀ ਬਹੁਤ ਕਲਰ ਡਿਜ਼ਾਈਨਿੰਗ ਬਹੁਤ ਪਈ ਹੈ ਜੀ ਆਪਣੇ ਲਵੇ।
ਓਕੇ ਵੀਰੇ।
ਸਾਰੇ ਸਾਈਜ਼ ਮਿਲਣਗੇ ਜੀ ਇਹਦੇ ਵਿੱਚ, ਪ੍ਰੋਪਰ ਸਟੈਂਡਰਡ ਸਾਈਜ਼ ਹੋਣਗੇ ਜੀ ਇਹ।
ਓਕੇ। ਲਓ ਜੀ, ਠੀਕ ਆ ਜੀ। ਲਓ ਵੀ ਲੋਅਰਾਂ 'ਚ ਵੀ ਤੁਹਾਨੂੰ ਜਿਹੜੀ ਨਾ ਵੈਰਾਈਟੀ ਬਹੁਤ ਜ਼ਿਆਦਾ ਮਿਲ ਜੂਗੀ, ਜਿਵੇਂ ਬਾਈ ਨੇ ਦੱਸਿਆ। ਤੇ ਇੱਕ ਤੁਹਾਨੂੰ 1000 ਦੀਆਂ ਤਿੰਨ, ਇੱਕ 1100 ਦੀਆਂ ਤਿੰਨ ਨਾ ਬ੍ਰਦਰ?
ਹਾਂਜੀ ਹਾਂਜੀ ਵੀਰੇ।
ਓਕੇ ਬ੍ਰਦਰ। ਹਾਂਜੀ ਵੀਰੇ।
ਲਓ ਜੀ, ਇੱਕ ਆਪਣੇ ਕੋਲੇ ਆ ਫੰਕੀ ਜਿਹੀ ਆਈਟਮ ਆ ਗਈ, ਪਾਈ ਹੋਈ ਉੱਪਰ ਦੀ ਜੈਕਟ ਵਾਲਾ ਡਿਜ਼ਾਈਨ ਹੈਗਾ।
ਓਕੇ।
ਇਹਦੇ ਵਿੱਚ ਆਪਣੇ ਕੋਲੇ ਰੰਗ ਮਿਲ ਜਾਣਗੇ ਆਪਾਂ ਨੂੰ 5, ਆਹ ਕਲਰ ਚਾਰਟ ਮਿਲ ਜਾਣਾ, ਸਾਰੇ ਸਾਈਜ਼ ਮਿਲ ਜਾਣਗੇ ਇਹਦੇ ਵਿੱਚ।
ਲਓ ਜੀ। ਓਕੇ। ਠੀਕ ਆ ਵੀਰੇ।
ਇਹਦਾ ਵੀ ਰੇਟ ਆਪਾਂ ਬਾਜ਼ਾਰ ਨਾਲੋਂ ਬਹੁਤ ਹੀ ਘੱਟ ਦੇ ਦੇਣਾ। ਇੱਕ ਵਾਰੀ ਆਪਣੇ ਕੋਲੇ ਵਿਜ਼ਿਟ ਕਰੋ ਸਾਰੇ ਭਰਾ, ਵੱਧ ਤੋਂ ਵੱਧ ਰੈੱਡ ਲੀਫ ਸਟੋਰ ਦੇ ਉੱਤੇ ਆਓ।
ਹਾਂਜੀ। ਲਓ ਜੀ।
ਇਸ ਤੋਂ ਇਲਾਵਾ ਆਪਣੇ ਕੋਲੇ ਸ਼ੂਜ਼ ਦੀ ਵੈਰਾਈਟੀ ਬਹੁਤ ਪਈ ਹੈ ਜੀ। ਦੇਖੋ ਰੋਸੋ ਬਰਨੈਲੋ ਹੈ ਨਾ, ਜਿਹੜੀ ਪੂਰੀ ਫੇਮਸ ਆ।
ਓਕੇ।
ਦੇਖੋ ਇਹਦੇ ਵਿੱਚ ਸਾਰੇ ਕਲਰ ਸਾਰੇ ਸਾਈਜ਼ ਮਿਲ ਜਾਣਗੇ। ਰੇਟ ਰਹੂਗਾ ਸਿਰਫ ਇਹਦਾ 500 ਰੁਪਇਆ।
ਓਕੇ, 500 ਰੁਪਏ ਜੀ।
ਹਾਂਜੀ, ਇੱਦਾਂ ਹੀ ਆਪਣੇ ਕੋਲੇ ਸਪੋਰਟਸ ਸ਼ੂ ਮਿਲ ਜਾਣਗੇ।
ਠੀਕ।
ਦੇਖੋ ਤੁਸੀਂ, ਬਹੁਤ ਘੈਂਟ, ਇਹ ਵਾਸ਼ੇਬਲ ਹੋਣਗੇ, ਪੂਰਾ ਗਰੰਟੀ ਵਾਲਾ ਮਾਲ ਹੋਊਗਾ ਜੀ ਇਹ ਵੀ ਆਪਣਾ। ਇਹ ਵੀ ਸਿਰਫ ਰਹੂਗਾ 500 ਰੁਪਏ।
ਠੀਕ। ਓਕੇ।
ਅਤੇ ਆਹ ਸਨੀਕਰ ਦੇ ਵਿੱਚ ਆ ਜਾਣਗੇ ਜੀ ਆਪਣੇ ਕੋਲੇ।
ਹਾਂਜੀ।
ਸਾਰੇ ਰੇਟ ਇਹਨਾਂ ਦਾ ਰਹਿਣਾ ਜੀ 500 ਰੁਪਇਆ। ਆਹ ਔਗੀ ਬਹੁਤ ਚੱਲਦਾ ਜੀ ਦੇਖੋ ਅੱਜ ਕੱਲ੍ਹ ਬਾਜ਼ਾਰ ਦੇ ਵਿੱਚ।
ਠੀਕ ਆ ਜੀ। ਓਕੇ ਓਕੇ।
ਰੇਟ ਰਹੂ ਸਿਰਫ ਇਹਦਾ 500 ਰੁਪਈਆ ਜੀ।
ਠੀਕ ਆ ਵੀਰੇ। ਲਓ ਜੀ, ਤੇ 500 ਰੁਪਏ ਤੁਹਾਨੂੰ ਮਿਲ ਜਾਣੇ ਆ ਬੂਟ ਵੀ, ਜੁੱਤੀ ਵੀ, ਜਿਵੇਂ ਬਾਈ ਨੇ ਦੱਸਿਆ ਨਾ।
ਇਸ ਤੋਂ ਇਲਾਵਾ ਆਪਣੇ ਕੋਲੇ ਵਧੀਆ ਪ੍ਰੀਮੀਅਮ ਕੁਆਲਿਟੀ ਓਰੀਜਨਲ ਦੇ ਵਿੱਚ ਵੀ ਹੁੰਦੀ ਹੈ ਜੀ। ਦੇਖੋ ਆਹ ਦੇਖੋ ਆਪਣੇ ਕੋਲੇ ਰੈੱਡ ਟੇਪ ਪਿਆ ਹੈਗਾ, ਪ੍ਰੋਪਰ ਓਰੀਜਨਲ ਹੋਣਾ ਇਹ ਵੀ ਦੇਖੋ।
ਓਕੇ। ਠੀਕ ਆ ਵੀਰੇ। ਲਓ ਜੀ।
ਅਤੇ ਆਹ ਆਪਣੇ ਕੋਲੇ ਕੈਂਪਸ ਦੇ ਪਏ ਆ ਬੂਟ ਸਾਰੇ, ਇਹ MRP ਤੋਂ 30% ਲੈਸ ਮਿਲਣਗੇ।
ਹੂੰ ਹੂੰ।
ਆਹ ਆਪਣੇ ਕੋਲੇ ਐਡੀਡਾਸ 'ਚ ਆ ਗਿਆ, ਕੈਂਪਸ ਆ ਗਿਆ ਦੇਖੋ, ਆਹ ਰਨਰ ਦਾ ਆ ਗਿਆ ਆਪਣੇ ਕੋਲੇ।
ਠੀਕ ਆ ਵੀਰੇ। ਹਾਂਜੀ।
100% ਓਰੀਜਨਲ ਦੀ ਗਰੰਟੀ ਹੋਣੀ ਹੈ ਜੀ ਆਪਣੀ ਦੀ।
ਠੀਕ ਆ ਵੀਰੇ।
ਇਹ MRP ਤੋਂ 30% ਤੁਹਾਨੂੰ ਲੈਸ ਮਿਲੂਗਾ ਜੀ।
ਓਕੇ ਵੀਰੇ। ਲਓ ਜੀ।
ਇਸ ਤੋਂ ਬਾਅਦ ਆਪਣੇ ਕੋਲੇ ਸਲੀਪਰ ਮਿਲ ਜਾਣਗੇ ਜੀ। ਦੇਖੋ 200 ਰੁਪਏ ਦੀ ਰੇਂਜ ਦੇ ਵਿੱਚ ਸਲੀਪਰ ਨੇ ਜੀ ਆਪਣੇ ਲਵੇ।
ਓਕੇ। ਲਓ ਜੀ, ਆਹ 200 ਦੇ।
ਦੇਖੋ ਇਹਦੇ ਵਿੱਚ ਹੋਰ ਡਿਜ਼ਾਈਨਿੰਗ ਤੇ ਵੀ ਸਾਈਜ਼ ਵਗੈਰਾ ਸਾਰਾ ਕੁਝ ਮਿਲ ਜੂਗਾ ਜੀ।
ਠੀਕ ਆ ਵੀਰੇ। ਓਕੇ ਵੀਰੇ।
ਇਹਦਾ ਵੀ ਸਿਰਫ ਰੇਟ ਰਹੂਗਾ ਸਿਰਫ 200 ਰੁਪਏ ਜੀ। ਇਸ ਤੋਂ ਬਾਅਦ ਆਪਣੇ ਕੋਲ ਇੱਕ ਇੰਪੋਰਟਡ ਆਈਟਮਾਂ ਆ ਜਾਂਦੀਆਂ ਨੇ।
ਓਕੇ ਬ੍ਰਦਰ।
ਦੇਖੋ ਪੂਮਾ ਦਾ ਕਿੰਨਾ ਸੋਹਣਾ ਸ਼ੂਅ ਹੈ ਜੀ ਇਹ।
ਹਾਂਜੀ ਹਾਂਜੀ।
ਇਹ ਆਪਣੇ ਕੋਲ ਇੰਪੋਰਟਡ ਆਈਟਮਾਂ ਆ ਜਾਂਦੀਆਂ ਨੇ ਜੀ। ਆਹ ਦੇਖੋ ਜੀ, ਇਹਨਾਂ ਦਾ ਵੀ ਰੇਟ ਆਪਾਂ ਬਾਜ਼ਾਰ ਨਾਲੋਂ ਬਹੁਤ ਜ਼ਿਆਦਾ ਘੱਟ ਲੈਸ ਡਿਸਕਾਊਂਟ ਦੇ ਉੱਤੇ ਦੇ ਦਾਂਗੇ ਜੀ ਇਹ ਵੀ।
ਓਕੇ ਬ੍ਰਦਰ। ਠੀਕ ਆ ਜੀ।
ਦੇਖੋ ਜੀ, ਇੱਕ ਆਪਣੇ ਕੋਲੇ ਟੀ-ਸ਼ਰਟ ਦੇ ਵਿੱਚ ਕੁਆਲਿਟੀ ਹੋਰ ਹਾਈ ਐਂਡ ਪਈ ਆ।
ਹਾਂਜੀ।
ਦੇਖੋ
ਓਕੇ।
ਇਹਦੇ ਵਿੱਚ ਵੀ ਬਹੁਤ ਕਲਰ ਚਾਰਟ, ਬਹੁਤ ਡਿਜ਼ਾਈਨਿੰਗ, ਬਹੁਤ ਕਲੈਕਸ਼ਨ ਮਿਲ ਜਾਣੀ ਆਪਾਂ ਨੇ ਕੋਲੋਂ।
Okay brother.
ਦੇਖੋ ਜੀ,
ਲਓ ਜੀ। ਲਓ ਜੀ, ਟੀ ਸ਼ਰਟ ਵੀ ਤੁਹਾਨੂੰ ਜਿਹੜੀ ਨਾ ਕਲੈਕਸ਼ਨ ਬਹੁਤ ਦੇਖਣ ਨੂੰ ਮਿਲ ਜੂਗੀ ਬਾਈ ਇਹਨਾਂ ਕੋਲੇ। ਤੁਸੀਂ ਜ਼ਰੂਰ ਇਹਨਾਂ ਕੋਲ ਇੱਕ ਵਾਰ ਵਿਜ਼ਿਟ ਕਰੋ।
ਫੁੱਲ ਬਾਜੂ ਵੀ ਆਪਣੇ ਕੋਲੇ ਕਈ ਆਰਟੀਕਲ ਪਏ ਹੈਗੇ। ਆਹ ਫੁੱਲ ਬਾਜੂ ਦੇ ਵਿੱਚ ਆ ਗਿਆ ਜਿੱਦਾਂ।
ਓਕੇ। ਠੀਕ ਆ ਜੀ।
ਆਪਣੇ ਕੋਲੇ ਸਾਰੀ ਤਰ੍ਹਾਂ ਦੀ ਵੈਰਾਈਟੀ ਮਿਲ ਜੂਗੀ, ਸਸਤੀ ਮਹਿੰਗੀ ਜੋ ਮਰਜ਼ੀ ਆਪਣੇ ਤੋਂ ਪਰਚੇਜ਼ ਕਰ ਸਕਦਾ ਬੰਦਾ।
ਠੀਕ ਆ। ਓਕੇ ਜੀ।
ਆਪਣੇ ਕੋਲੇ ਗਾਹਕ ਦੀ ਡਿਮਾਂਡ ਦੇ ਅਨੁਸਾਰ ਹਰੇਕ ਚੀਜ਼ ਅਵੇਲੇਬਲ ਕਰ ਸਕਦੇ ਹਾਂ ਜੀ।
ਓਕੇ ਵੀਰੇ।
ਹਾਂਜੀ ਵੀਰੇ।
ਇੱਕ ਆਪਣੇ ਕੋਲੇ ਆਹ ਮਿਲ ਜੂਗਾ ਜੀ, ਬਹੁਤ ਹੀ ਟ੍ਰੈਂਡਿੰਗ ਦੇ ਵਿੱਚ ਚੱਲ ਰਿਹਾ ਹੈ ਆਰਟੀਕਲ, ਚਾਈਨੀਜ਼ ਸਟੱਫ ਦੇ ਵਿੱਚ।
ਓਕੇ ਵੀਰੇ।
ਦੇਖੋ, ਰੇਟ ਇਹਦਾ ਵੀ ਸਿਰਫ ਰਹਿਣਾ 300 ਰੁਪਈਆ। ਇਹਦੇ ਵਿੱਚ ਬਹੁਤ ਕਲਰ ਮਿਲ ਜਾਣਗੇ ਆਪਣੇ ਕੋਲੇ, ਬਹੁਤ ਤਰ੍ਹਾਂ ਦੀ ਡਿਜ਼ਾਈਨਿੰਗ ਮਿਲ ਜੂਗੀ, ਸਾਰੇ ਸਾਈਜ਼ ਮਿਲ ਜਾਣਗੇ ਜੀ ਇਹਦੇ ਵਿੱਚ ਆਪਾਂ ਨੂੰ।
ਓਕੇ ਵੀਰੇ।
ਰੇਟ ਸਿਰਫ ਇਹਦਾ ਰਹੂਗਾ 300 ਰੁਪਈਆ ਜੀ।
ਠੀਕ ਹੈ ਜੀ। ਠੀਕ ਹੈ। ਇੱਕ ਵੀਰੇ ਇਹ ਦੱਸੋ ਨਾ, ਜੇ ਕਿਸੇ ਨੇ ਘਰ ਬੈਠੇ ਮੰਗਵਾਉਣੇ ਹੋਣ?
ਉਹ ਵੀਰੇ ਆਪਾਂ ਨੂੰ WhatsApp ਕਰ ਸਕਦੇ ਆ, ਸਕਰੀਨਸ਼ਾਟ ਲੈ ਕੇ WhatsApp ਕਰ ਲੈਣਾ, ਆਪਾਂ ਆਲ ਓਵਰ ਇੰਡੀਆ ਡਿਲੀਵਰੀ ਕਰਦੇ ਹਾਂ ਜੀ।
ਓਕੇ। ਠੀਕ ਆ ਜੀ। ਓਕੇ ਬ੍ਰਦਰ। ਲਓ ਵੀ ਤੁਸੀਂ ਘਰ ਬੈਠੇ ਹੀ ਬਾਈ ਉਹਨਾਂ ਤੋਂ ਮੰਗਵਾ ਸਕਦੇ ਹੋ ਨਾ। ਜਿਹੜੀ ਵੀ ਤੁਹਾਨੂੰ ਮੰਨ ਲਾ ਆਰਟੀਕਲ ਪਸੰਦ ਆਉਂਦਾ, ਤੁਸੀਂ ਉਹਦਾ ਸਕਰੀਨਸ਼ਾਟ ਬਾਈ ਨੂੰ WhatsApp ਕਰ ਸਕਦੇ ਹੋ ਅਤੇ ਪ੍ਰੋਪਰ ਤੁਸੀਂ ਆਪਣਾ ਐਡਰੈਸ ਦੇ ਕੇ ਘਰ ਬੈਠੇ ਸ਼ਿਪਿੰਗ ਕਰਾ ਸਕਦੇ ਹੋ, ਹੈ ਨਾ ਵੀਰੇ?
ਹਾਂਜੀ ਵੀਰੇ।
Okay brother. ਹਾਂਜੀ ਬ੍ਰਦਰ।
ਇਹ ਜਿੱਦਾਂ ਕਿ ਆਪਣੇ ਕਸਟਮਰ ਕੁਛ ਪ੍ਰੀਮੀਅਮ ਪਾਉਣ ਦੇ ਸ਼ੌਕੀਨ ਆਗੇ ਜ਼ਿਆਦਾ, ਇਹ ਆਪਣੇ ਕੋਲੇ ਪ੍ਰੀਮੀਅਮ ਕੁਆਲਿਟੀ ਵੀ ਮਿਲ ਜੂਗੀ ਥੋੜ੍ਹੀ ਹਾਈ ਰੇਂਜ ਦੇ ਵਿੱਚ।
ਓਕੇ। ਠੀਕ ਆ।
ਇਹਦੇ ਵਿੱਚ ਵੀ ਬਹੁਤ ਕਲਰ ਡਿਜ਼ਾਈਨਿੰਗ ਮਿਲ ਜੂਗੀ, ਪ੍ਰੋਪਰ ਸਟੈਂਡਰਡ ਸਾਈਜ਼ ਹੋਣਗੇ ਇਹਦੇ।
ਓਕੇ ਵੀਰੇ।
ਇਸ ਤੋਂ ਬਾਅਦ ਆਪਣੇ ਕੋਲੇ ਲੈਕਰਾ ਦੇ ਵਿੱਚ ਰਹਿਣੀ ਹੈ ਜੀਨ।
ਹਾਂਜੀ।
ਇਹਦਾ ਵੀ ਆਪਣਾ ਬਹੁਤ ਘੈਂਟ, ਬਾਜ਼ਾਰ ਨਾਲੋਂ ਸਸਤਾ ਰੇਟ ਹੋਊਗਾ ਅਤੇ ਇਹਦੇ ਵਿੱਚ ਵੀ ਆਪਾਂ ਨੂੰ ਬਹੁਤ ਕਲਰ ਅਤੇ ਬਹੁਤ ਜ਼ਿਆਦਾ ਡਿਜ਼ਾਈਨਿੰਗ ਮਿਲ ਜੂਗੀ।
ਓਕੇ ਵੀਰੇ। ਠੀਕ ਹੈ ਵੀਰੇ।
ਇਹ ਚਾਹੇ ਬੂਟ ਕੱਟ ਲੈ ਲਓ, ਚਾਹੇ ਸਟਰੇਟ ਫਿੱਟ ਲੈ ਲਓ, ਜਿਹੜਾ ਮਰਜ਼ੀ ਲੈ ਲਓ ਵੀਰੇ ਇਹ।
ਓਕੇ ਵੀਰੇ।
ਦੇਖੋ,
ਲਓ ਵੀ, ਠੀਕ ਹੈ ਜੀ।
ਇਸ ਤੋਂ ਬਾਅਦ ਆਪਣੇ ਕੋਲੇ ਜੀ ਅਸੈਸਰੀ ਕੋਲੇ।
ਓਕੇ।
ਬਾਕੀ ਇੱਕ ਆਪਣੇ ਕਸਟਮਰਾਂ ਵਾਸਤੇ, ਤੁਹਾਡੇ ਸਬਸਕ੍ਰਾਈਬਰਾਂ ਵਾਸਤੇ, ਫੋਲੋਵਰਾਂ ਵਾਸਤੇ ਇੱਕ ਆਫਰ ਕੱਢ ਰਹੇ ਹਾਂ ਜੀ ਆਪਾਂ।
ਹਾਂਜੀ। ਓਕੇ।
2000 ਦੀ ਸ਼ਾਪਿੰਗ ਦੇ ਉੱਤੇ 20 ਬੰਦਿਆਂ ਨੂੰ ਵੀਡੀਓ ਸ਼ੇਅਰ, ਲਾਈਕ, ਫੋਲੋ ਕਰਕੇ ਆਊਗਾ ਜੀ ਜਿਹੜਾ ਬੰਦਾ, ਉਹਨੂੰ ਇਹ ਵਾਚ ਅਸੀਂ ਗਿਫਟ ਕਰਾਂਗੇ ਜੀ ਬੰਦੇ ਨੂੰ।
ਹਾਂਜੀ। ਓਕੇ। ਲਓ ਜੀ, ਬਾਈ ਕਹਿੰਦਾ ਜਿਹੜਾ ਵੀਡੀਓ ਸ਼ੇਅਰ ਕਰਕੇ ਆਊਗਾ, ਲਾਈਕ ਕਰਕੇ ਆਊਗਾ, ਹਨਾ, 20 ਬੰਦਿਆਂ ਨੂੰ, 20 ਬੰਦਿਆਂ ਨੂੰ ਸ਼ੇਅਰ ਕਰਕੇ ਆਊਗਾ।
ਹਾਂਜੀ।
ਓਕੇ ਓਕੇ। ਲਓ ਵੀ ਉਹਨਾਂ ਨੂੰ ਆਹ ਵਾਚ ਮਿਲੂਗੀ 2000 ਦੀ ਸ਼ਾਪਿੰਗ 'ਤੇ। ਠੀਕ ਹੈ ਵੀਰੇ।
ਆਪਾਂ ਜੀ ਆਪਦੇ ਕਸਟਮਰਾਂ ਵਾਸਤੇ ਕੰਬੋ ਕੱਢ ਰਹੇ ਹਾਂ ਪੈਂਟ ਸ਼ਰਟ ਦਾ।
ਓਕੇ।
ਇਹਦੇ ਵਿੱਚ 1000 ਰੁਪਏ ਦੇ ਵਿੱਚ ਦੇਖੋ ਤੁਸੀਂ ਗੋਗਲਸ ਲੈ ਲਓ, ਚਾਹੇ ਬੈਲਟ ਲੈ ਲਓ, ਇੱਕ ਪੈਂਟ ਔਰ ਸ਼ਰਟ ਰਹਿਣੀ।
ਹਾਂਜੀ। ਓਕੇ। ਠੀਕ ਹੈ ਜੀ।
ਇਹਦੇ ਵਿੱਚ ਬਹੁਤ ਤਰ੍ਹਾਂ ਦਾ ਕਲਰ ਡਿਜ਼ਾਈਨ ਤੇ ਸਾਰੇ ਸਾਈਜ਼ ਅਵੇਲੇਬਲ ਨੇ।
ਓਕੇ।
ਮਾੜਾ ਇੱਕ ਵਾਰੀ ਨਿਗਾਹ ਮਰਵਾ ਦਿਓ ਤੁਸੀਂ।
ਲਓ ਵੀ, ਆਹ ਤੁਹਾਨੂੰ ਇਹ ਕਲਰ ਆਪਸ਼ਨ ਮਿਲ ਜੂ।
ਕਲਰ ਚਾਰਟ ਸਾਰਾ ਪਿਆ ਜੀ ਆਪਣੇ ਕੋਲ, ਸਾਰੇ ਸਾਈਜ਼ ਮਿਲ ਜਾਣਗੇ ਜੀ ਇਹਦੇ ਵਿੱਚ।
ਓਕੇ ਵੀਰੇ। ਲਓ ਵੀ। ਹਾਂਜੀ ਵੀਰੇ।
ਕਲੋਥਸ ਤੋਂ ਇਲਾਵਾ ਆਪਣੇ ਕੋਲੇ ਦੇਖੋ ਜੀ ਇਦਾਂ ਦੇ ਬੈਗ ਹੁੰਦੇ ਆ, ਸਾਈਡ ਬੈਗ ਤੇ ਡਬਲ ਜਿੱਪਰ ਲੈਦਰ ਦੇ ਵਿੱਚ ਰਹੂਗਾ ਜੀ ਇਹ।
ਓਕੇ। ਠੀਕ ਹੈ ਜੀ।
ਤੇ ਇਸ ਤੋਂ ਇਲਾਵਾ ਆਪਣੇ ਕੋਲੇ ਐਨਕਾਂ ਦੇ ਵਿੱਚ ਸ਼ੇਡ ਪਏ ਆ ਸਾਰੇ, ਤੇ ਆਪਣੇ ਕੋਲੇ ਵਾਚਸ ਮਿਲ ਜਾਣਗੀਆਂ, ਟਾਈਆਂ ਮਿਲ ਜਾਣਗੀਆਂ, ਹਰੇਕ ਤਰ੍ਹਾਂ ਦੀ ਅਸੈਸਰੀ ਆਪਣੇ ਕੋਲੇ ਮੈਨਸ ਦੀ ਸਾਰੀ ਅਵੇਲੇਬਲ ਆ ਜੀ।
ਓਕੇ। ਠੀਕ ਹੈ ਜੀ।
ਪਰਫਿਊਮ ਵਗੈਰਾ ਸਾਰਾ ਕੁਝ ਆਪਣੇ ਕੋਲੇ ਮਿਲਦਾ ਜੀ।
ਓਕੇ ਵੀਰੇ।
ਬਹੁਤ ਹੀ ਜੈਨੂਅਨ ਰੇਟ ਹੋਣਗੇ ਜੀ, ਆਪਣੇ ਪ੍ਰੋਡਕਟ ਦੀ ਕੁਆਲਿਟੀ ਬਹੁਤ ਹੀ ਹਾਈ ਐਂਡ ਹੋਊਗੀ ਜੀ ਆਪਣੀ।
ਓਕੇ ਵੀਰੇ।
ਇੱਕ ਆ ਮਿਲ ਜੂ ਜੀ ਆਪਣੇ ਕੋਲੇ ਅਰਮਾਨੀ ਐਕਸਚੇਂਜ ਦੇ ਵਿੱਚ, ਇਹ ਫਸਟ ਕਾਪੀ ਹੋਣੀ ਜੀ ਆਪਣੇ ਕੋਲੇ, ਬਹੁਤ ਹੀ ਘੈਂਟ ਪ੍ਰੀਮੀਅਮ ਸਟੱਫ ਹੋਣਾ ਜੀ ਇਹਦਾ।
ਓਕੇ। ਓਕੇ ਵੀਰੇ।
ਤੇ ਆਪਣਾ ਸ਼ਾਪ ਦਾ ਐਡਰੈਸ ਰਹਿਣਾ ਜੀ ਮਲੇਰਕੋਟਲੇ to Raikot road, red leaf store, Malerkotla ਜੀ।
ਠੀਕ ਹੈ ਜੀ। ਓਕੇ ਵੀਰੇ। ਬਾਕੀ ਜੇ ਕਿਸੇ ਨੂੰ ਲੋਕੇਸ਼ਨ ਦੀ ਦਿੱਕਤ ਆਉਂਦੀ ਹੈ ਵੀਰੇ, ਤੁਹਾਨੂੰ ਕਾਲ ਕਰ ਲੈਣਗੇ।
ਉਹ ਆਪਣੇ ਪੇਜ ਦੇ ਉੱਪਰ ਵੀਰੇ ਪਹਿਲੀ ਵੀਡੀਓ ਪਿੰਨ ਕਰੀ ਹੋਈ ਆ ਲੋਕੇਸ਼ਨ ਦੀ, ਉਹ ਆਪਣੀ ਵੀਡੀਓ ਚੈੱਕ ਕਰ ਸਕਦਾ ਜੀ ਬੰਦਾ।
ਓਕੇ। ਠੀਕ ਹੈ। ਲਓ ਜੀ, ਜੇ ਤੁਸੀਂ ਲੋਕੇਸ਼ਨ ਦੀ ਦਿੱਕਤ ਆਉਂਦੀ ਹੈ, ਬਾਈ ਇਹਨਾਂ ਦੇ ਪੇਜ 'ਤੇ ਜਾ ਕੇ ਤੁਸੀਂ ਨਾ ਚੈੱਕ ਕਰ ਸਕਦੇ ਹੋ। ਅਤੇ ਬਾਕੀ ਸਾਰੀ ਅੱਜ ਆਪਾਂ ਤੁਹਾਨੂੰ ਇਹਨਾਂ ਦੀ ਕਲੈਕਸ਼ਨ ਦਿਖਾਈ ਆ।
ਬਾਕੀ ਆਪਣਾ ਵੀਰੇ ਉਹਦੇ 'ਤੇ ਗੂਗਲ 'ਤੇ ਵੀ ਭਰ ਸਕਦੇ ਹੋ, ਰੈੱਡ ਲੀਫ ਸਟੋਰ ਆਪਣੀ ਗੂਗਲ 'ਤੇ ਵੀ ਲੋਕੇਸ਼ਨ ਅਪਡੇਟਡ ਹੈ ਜੀ।
ਓਕੇ। ਲਓ ਜੀ, ਬਾਈ ਇਹਨਾਂ ਨੇ ਗੂਗਲ 'ਤੇ ਵੀ ਲੋਕੇਸ਼ਨ ਅਪਡੇਟ ਆ, ਤੁਸੀਂ ਗੂਗਲ ਤੋਂ ਭਰ ਕੇ ਵੀ ਬਹੁਤ ਸੌਖੇ ਤਰੀਕੇ ਨਾਲ ਇਹਨਾਂ ਦੀ ਸ਼ੋਪ 'ਤੇ ਪਹੁੰਚ ਸਕਦੇ ਹੋ। ਅੱਜ ਤੁਹਾਨੂੰ ਸਾਰੀ ਆਪਾਂ ਇਹਨਾਂ ਦੀ ਕਲੈਕਸ਼ਨ ਦਿਖਾਈ ਹੈ, ਨਾਲ ਤੁਹਾਨੂੰ ਪ੍ਰਾਈਸ ਦੱਸਿਆ। ਸੋ ਅੱਜ ਦੀ ਵੀਡੀਓ ਨੂੰ ਆਪਾਂ ਐਂਡ ਕਰਦੇ ਹਾਂ। ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਿਓ, ਲਾਈਕ ਕਰਿਓ ਤੇ ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰਿਓ।